ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਬਾਰ ਵਿੱਚ, ਜਿੱਥੇ ਮੱਥਾ ਟੇਕਣ ਵਾਲਿਆਂ ਦੇ ਦੁੱਖਾਂ ਦਾ ਨਾਸ ਹੁੰਦਾ ਹੈ, ਭਾਗਾਂ ਵਾਲੀ ਸੰਗਤ ਅੱਜ ਇਸ ਸਮਾਗਮ ਵਿੱਚ ਸੁਭਾਇਮਾਨ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਦੋਂ ਸੰਗਤ ਦੀ ਸਿਰਜਣਾ ਹੁੰਦੀ ਹੈ ਤਾਂ ਫਿਰ ਸਤਿਗੁਰੂ ਆਪ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਤੋ ਗੁਰੂ ਕੀ ਸਾਧ ਸੰਗਤ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਤਕਰੀਬਨ ਦਸ ਦਿਨ ਤੋਂ ਲਗਾਤਾਰ ਦਸਮ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ ਸ਼ਹਾਦਤ ਦੇ ਉਹਨਾਂ ਨੂੰ ਕੌਮ ਨੂੰ ਯਾਦ ਕਰਾਉਣ ਲਈ, ਖਾਸ ਕਰਕੇ ਹਰਿਆਣੇ ਦੀਆਂ ਸੰਗਤਾਂ ਨੂੰ ਜਥੇਬੰਦ ਕਰਕੇ ਇਹ ਜੋ ਸਮਾਗਮ ਕੀਤੇ ਗਏ ਹਨ, ਇਹਨਾਂ ਨਾਲ ਸਾਰੇ ਸੰਸਾਰ ਵਿੱਚ ਇਸ ਕਮੇਟੀ ਪ੍ਰਤੀ ਸੰਗਤਾਂ ਦੇ ਵਿੱਚ ਉਤਸ਼ਾਹ ਅਤੇ ਸ਼ਰਧਾ ਵੀ ਪੈਦਾ ਹੋਈ ਹੈ ਕਿ ਸੱਚਮੁੱਚ ਹੀ ਇਹ ਗੁਰਸਿੱਖੀ ਦਾ, ਦਸਮ ਪਾਤਸ਼ਾਹ ਦੇ ਮਿਸ਼ਨ ਦਾ ਪ੍ਰਚਾਰ ਕਰਨ ਵਾਲੀ ਕਮੇਟੀ, ਜਿਸ ਦੀ ਅਗਵਾਈ ਸਿੱਖ ਕੌਮ ਦੇ ਨਿਧੜਕ ਜਰਨੈਲ, ਕੁਰਬਾਨੀਆਂ ਕਰਨ ਵਾਲੇ ਔਰ ਸੱਚੇ ਸੁੱਚੇ ਉੱਚੇ ਜੀਵਨ ਦੇ ਮਾਲਕ ਸਿੰਘ ਸਾਹਿਬ ਬਾਬਾ ਦਲਜੀਤ ਸਿੰਘ ਜੀ ਦਾਦੂਵਾਲ ਕਰ ਰਹੇ ਹਨ। ਗੁਰੂ ਕੀ ਸਾਧ ਸੰਗਤ, ਮੈਂ ਉੱਨੀ ਸੌ ਸੱਠ ਤੋਂ ਪੰਥਕ ਸੇਵਾ ਦੇ ਖੇਤਰ ਵਿੱਚ ਕੰਮ ਕਰ ਰਿਹਾ ਹਾਂ। ਪੰਥ ਰਤਨ ਸ੍ਰੀਮਾਨ ਮਾਸਟਰ ਤਾਰਾ ਸਿੰਘ ਜੀ ਨਾਲ, ਸੰਤ ਫਤਿਹ ਸਿੰਘ ਜੀ ਨਾਲ, ਉਹਨਾਂ ਤੋਂ ਬਾਅਦ ਜਿੰਨੇ ਵੀ ਸਿੱਖ ਕੌਮ ਦੇ ਆਗੂ ਹੋਏ ਹਨ ਔਰ ਪਿਛਲੇ ਤੀਹ ਸਾਲ ਵਿੱਚ ਜਿੰਨੇ ਸਿੱਖ ਮੈਂਬਰ ਪਾਰਲੀਮੈਂਟ ਹੋਏ ਹਨ, ਪਾਰਲੀਮੈਂਟ ਵਿੱਚ ਮੈਨੂੰ ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਹੈ। ਲੇਕਿਨ ਮੈਂ ਅੱਜ ਇਸ ਗੱਲ ਦਾ ਕਾਇਲ ਹਾਂ ਕਿ ਅਗਰ ਸਿੱਖ ਕੌਮ ਵਿੱਚ ਕੋਈ ਲੀਡਰ ਸਾਨੂੰ ਦਿਖਾਈ ਦੇ ਰਿਹਾ ਹੈ ਜਿਹੜਾ ਸੱਚਮੁੱਚ ਕੌਮ ਦੀ ਅਗਵਾਈ ਕਰ ਸਕਦਾ ਹੈ, ਤਾਂ ਉਸ ਦਾ ਨਾਂ ਜਥੇਦਾਰ ਸੰਤ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਹੈ। ਸਤਿ ਸ੍ਰੀ ਅਕਾਲ। ਕਿਉਂਕਿ chardikla time tv ਨਾਲ ਅੱਜ ਸਾਰਾ ਖਾਲਸਾ ਪੰਥ ਜੁੜਿਆ ਹੈ ਅਤੇ ਸਾਰਾ ਖਾਲਸਾ ਪੰਥ ਹੀ ਚੜ੍ਹਦੀ ਕਲਾ ਪਰਿਵਾਰ ਨੂੰ ਬਲੈਸ ਕਰਦਾ ਹੈ, ਕਿਉਂਕਿ ਦਸਮ ਪਾਤਸ਼ਾਹ ਦੇ ਦਰੋਂ ਘਰੋਂ ਸਾਨੂੰ ਇਹ ਦਾਤ ਮਿਲੀ, ਸੇਵਾ ਮਿਲੀ। ਔਰ ਸਤਾਰਾਂ ਸਾਲ ਤੋਂ ਪਿਛਲੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਬਾਰ ਗੁਰਦੁਆਰਾ ਬੰਗਲਾ ਸਾਹਿਬ ਤੋਂ ਹਰ ਰੋਜ਼ ਸਵੇਰੇ ਜੋ ਲਾਈਵ ਪ੍ਰੋਗਰਾਮ ਤੁਸੀਂ ਘਰਾਂ ਵਿੱਚ ਦੇਖਦੇ ਹੋ, ਇਹ ਸਤਿਗੁਰੂ ਨੇ ਸੇਵਾ ਦਿੱਤੀ ਅਤੇ ਸਫਲਤਾ ਨਾਲ ਨਿਭਾਈ ਹੈ। ਹੁਣ ਮੈਂ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਦਾ ਭਾਸ਼ਣ ਸੁਣ ਰਿਹਾ ਸੀ। ਸਿੱਖ ਕੌਮ ਕੋਲ ਬਹੁਤ ਘੱਟ ਵਿਦਵਾਨ ਹਨ, ਖਾਸ ਕਰਕੇ ਸਾਡੇ ਜਥੇਦਾਰ ਸਾਹਿਬਾਨ ਵਿੱਚ, ਜਿਨ੍ਹਾਂ ਕੋਲ ਇਤਨਾ ਗਿਆਨ ਹੋਏ, ਇਤਨੀ ਸ਼ਕਤੀ ਹੋਏ ਕਿ ਉਹ ਕੌਮ ਨੂੰ ਜਾਗਰਤ ਕਰਨ ਦਾ ਸੁਨੇਹਾ ਦੇ ਸਕਣ ਦੇ ਸਮਰੱਥ ਹੋਣ। ਬਹੁਤ ਪ੍ਰਭਾਵਸ਼ਾਲੀ ਭਾਸ਼ਣ ਸਿੰਘ ਸਾਹਿਬ ਨੇ ਕੀਤਾ ਹੈ, ਜਿਸ ਨੇ ਕੇਵਲ ਮੈਨੂੰ ਹੀ ਨਹੀਂ, ਦੁਨੀਆ ਦੇ ਲੋਕਾਂ ਨੂੰ ਜ਼ਰੂਰ ਪ੍ਰਭਾਵਿਤ ਕੀਤਾ ਹੋਵੇਗਾ, ਕਿਉਂਕਿ ਅੱਜ ਸਾਰਾ ਸੰਸਾਰ ਲਾਈਵ ਟੈਲੀਕਾਸਟ ਰਾਹੀਂ ਇਹਨਾਂ ਦੇ ਵਿਚਾਰਾਂ ਨੂੰ ਸੁਣ ਰਿਹਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਰਬਜੀਤ ਸਿੰਘ ਜੀ ਜੰਮੂ ਵਰਗੇ ਪੰਥ ਦੇ ਮਹਾਨ ਸੇਵਕ, ਜਿਨ੍ਹਾਂ ਦੀ ਸਾਰੀ ਉਮਰ ਹੀ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਸੰਘਰਸ਼ ਕਰਨ ਵਿੱਚ ਬੀਤੀ, ਮਨਜੀਤ ਸਿੰਘ ਜੀ ਭੋਮਾ ਜੀ ਬੈਠੇ ਹਨ, ਸਾਚਰਨ ਸਿੰਘ ਜੀ ਅਮਰੀਕਾ ਤੋਂ ਆਏ ਹਨ, ਇੱਥੋਂ ਦੇ ਤੁਹਾਡੇ ਗੁਰਦੁਆਰਾ ਕਮੇਟੀ ਦੇ ਮੈਂਬਰ ਸੁਦਰਸ਼ਨ ਸਿੰਘ ਜੀ ਸਹਿਗਲ ਸਾਹਿਬ ਬੈਠੇ ਹਨ। ਬਾਕੀਆਂ ਦੇ ਮੈਂ ਨਾਂ ਨਹੀਂ ਜਾਣਦਾ, ਮੈਨੂੰ ਮਾਫ ਕਰ ਦਿਓਗੇ। ਮੈਂ ਸਾਰਿਆਂ ਨੂੰ ਸ਼ਾਬਾਸ਼ ਦਿੰਦਾ ਹਾਂ, ਕਿਉਂਕਿ ਮੈਂ ਉਮਰ ਵਿੱਚ ਸ਼ਾਇਦ ਤੁਹਾਡੇ ਤੋਂ ਵੱਡਾ ਹੋਵਾਂ। ਮੈਂ ਸਾਰਿਆਂ ਨੂੰ ਸ਼ਾਬਾਸ਼ ਦਿੰਦਾ ਹਾਂ ਕਿ ਤੁਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਇਹ ਜੋ ਸਿੱਖੀ ਦੇ ਪ੍ਰਚਾਰ ਔਰ ਪ੍ਰਸਾਰ ਦਾ ਕੰਮ ਸ਼ੁਰੂ ਕੀਤਾ ਹੈ, ਇਸ ਵਿੱਚ ਤੁਹਾਨੂੰ ਜ਼ਰੂਰ ਸਫਲਤਾ ਮਿਲੇਗੀ ਔਰ chardikla time tv ਕਦਮ ਬ ਕਦਮ ਤੁਹਾਡੇ ਨਾਲ ਚੱਲ ਕੇ ਇਸ ਮਹਾਨ ਯੱਗ ਵਿੱਚ ਹਿੱਸਾ ਪਾਉਣ ਦਾ ਯਤਨ ਕਰੇਗਾ। ਇਹਨਾਂ ਸ਼ਬਦਾਂ ਨਾਲ ਸਾਰੀਆਂ ਸੰਗਤਾਂ ਨੂੰ ਮੁਬਾਰਕ ਦਿੰਦਾ ਹੋਇਆ ਵਧਾਈ ਭੇਟ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, Fine Authentic Indian Cuisine in Tracy, or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.